ਕੰਵਰ ਸਾਹਿਬ, ਤੁਸੀਂ ਤੇ ਜਦੋਂ ਮੁੱਠੀ ਬੰਦ ਕਰਕੇ ਨਾਅਰਾ ਲਾਉਂਦੇ ਸੀ, ਹੈਂ, ਇੰਨੇ ਗੁੱਸੇ 'ਚ, ਤੇ ਤਿੱਤਲੀਆਂ ਤੇ ਬੜੀਆਂ ਇੱਕ ਨਾਜ਼ੁਕ ਜਿਹਾ ਹੈਗੀਆਂ ਨੇ, ਤੇ ਇਹਨਾਂ ਨਾਲ ਪਿਆਰ ਕਿਵੇਂ, ਮੋਹ ਕਿਵੇਂ ਪੈ ਗਿਆ?
ਇਹ ਸਭ ਸੱਚੇ ਪਾਤਸ਼ਾਹ ਕਰਵਾਉਣ ਵਾਲਾ ਹੈ। ਬੰਦਾ ਜੇ ਕਹੇ ਮੈਂ ਕਿ ਇਹ ਕੀਤਾ, ਇਹ ਕੀਤਾ, ਕੁਛ ਨਹੀਂ ਕਰ ਸਕਦਾ। ਹੋਇਆ ਕਿ ਮੇਰੇ ਘਰ ਦੇ ਬਾਹਰ ਨਾ ਨਿੰਬੂ ਦਾ ਪੇੜ ਲੱਗਾ ਹੋਇਆ ਸੀ। ਨਿੰਬੂ ਦੇ ਪੇੜ 'ਤੇ ਨਿੰਬੂ ਨਹੀਂ ਆਉਂਦੇ ਸੀ। ਅਤੇ ਮੈਂ ਬੜੇ ਹਿੰਦੁਸਤਾਨ 'ਚ ਤਾਂ ਤੁਸੀਂ ਕਿਸੇ ਨਾਲ ਵੀ ਗੱਲ ਕਰੋ ਨਾ, ਤੁਸੀਂ ਟਿਪੀਕਲ ਬਿਮਾਰੀ ਬਾਰੇ ਵੀ ਗੱਲ ਕਰ ਲਓ, ਉਹਦਾ ਇਲਾਜ ਵੀ ਦੱਸ ਦਿੰਦੇ ਕਿ ਜਦੋਂ ਮੂਨ ਜਾਂ ਸਨ ਇਕਲਿਪਸ ਲੱਗਦਾ ਹੈ ਨਾ, ਗ੍ਰਹਿਣ ਲੱਗਦਾ ਹੈ, ਉਦੋਂ ਕੁਹਾੜੀ ਲੈ ਕੇ ਨਾ ਪਲਾਂਟ ਨੂੰ ਡਰਾਓ ਕਿ ਤੂੰ ਅਗਲੇ ਸਾਲ ਜੇ ਫਲ ਨਹੀਂ ਦਿੱਤਾ ਤੈਨੂੰ ਮੈਂ ਵੱਢ ਦੂੰਗਾ।
ਅੱਛਾ,
ਕੈਟਰਪਿਲਰ ਕੰਪਨੀ ਦੀ ਟਰਨਓਵਰ ਹੀ ਦੇਖ ਲੈਂਦੇ ਆਪਾਂ, ਹੋਰ ਤਾਂ ਸਾਨੂੰ ਨਹੀਂ ਪਤਾ। ਉਹ ਜਿਵੇਂ ਹੀ ਮੈਂ ਹਾਂ ਹਾਂਜੀ ਜਿਵੇਂ ਲੈਪਟਾਪ 'ਤੇ ਮੈਂ ਕੈਟਰਪਿਲਰ ਟਾਈਪ ਕੀਤਾ, ਉਹ ਦੇਖਿਆ ਉਹੀ ਕੀੜੇ ਆ ਗਏ।
ਤੁਸੀਂ ਮੋਬਾਈਲ ਤੇ ਮਾਰੀ ਮੋਬਾਈਲ।
ਮੈਂ ਦਿਮਾਗ 'ਤੇ ਜ਼ੋਰ ਲਾਇਆ ਵੀ ਇਹ ਕੀੜੇ ਤਾਂ ਮੈਂ ਦੇਖੇ। ਫਿਰ ਮੈਂ ਉਹਦਾ ਅਡਲਟ ਦੇਖਿਆ, ਅਡਲਟ ਦੇਖਿਆ ਜੀ, ਇੰਨੀ ਬਿਊਟੀਫੁਲ ਬਟਰਫਲਾਈ। ਮੈਂ ਗੰਗਾ ਜਲ ਹੱਥ 'ਚ ਲੈ ਕੇ ਨਾ ਕਸਮ ਖਾ ਲਈ ਕਿ ਅੱਜ ਤੋਂ ਬਾਅਦ ਫੋਟੋਗ੍ਰਾਫੀ ਵੀ ਔਰ ਬਟਰਫਲਾਈਜ਼ ਦੀ ਕੰਜ਼ਰਵੇਸ਼ਨ ਵਾਸਤੇ ਕੰਮ ਕਰੂੰ। ਪਹਿਲੇ ਪਹਿਲੇ ਮੈਨੂੰ ਲੱਗਦਾ ਸੀ ਕਿ ਲੋਕ ਕੀ ਕਹਿਣਗੇ, ਕਮਲਾ ਜਿਹਾ ਸਵੇਰੇ ਹੀ ਕੈਮਰਾ ਪਾ ਕੇ ਤੁਰਿਆ ਫਿਰਦਾ। ਅੱਛਾ, ਹੁਣ ਹੈਰਾਨਗੀ ਦੀ ਗੱਲ ਹੈ, ਜਿਸ ਦਿਨ ਮੈਂ ਕੈਮਰਾ ਨਹੀਂ ਪਾਇਆ ਹੁੰਦਾ ਤਾਂ ਲੋਕ ਪੁੱਛਦੇ ਆ ਕਿ ਸਰ ਅੱਜ ਕੈਮਰਾ ਨਹੀਂ ਹੈ। ਕਿ ਤਿੱਤਲੀਆਂ ਹੋਈਆਂ, ਛੋਟੇ ਛੋਟੇ ਇਨਸੈਕਟਸ ਹੋਏ, ਇਹ ਸਾਰੇ ਬੜੇ ਅੱਛੇ ਪੋਲੀਨੇਟਰ।
ਕਮਾਲ ਹੈ। ਦੇਖੋ, ਇਹ ਅਸੀਂ ਜਦੋਂ ਦੇਖਦੇ ਹਾਂ ਤੇ ਸਾਨੂੰ ਲੱਗਦਾ ਵੀ ਐਵੇਂ ਉੱਡਦੀਆਂ ਫਿਰਦੀਆਂ ਨੇ, ਪਰ ਹਰੇਕ ਜੀਵ ਦਾ ਆਪਣਾ ਸਿਸਟਮ ਹੈ ਜੀਉਣ ਦਾ। ਅੱਜ ਤੁਹਾਡੇ ਨਾਲ ਤਿੱਤਲੀਆਂ ਦੀ ਦੁਨੀਆ ਦੀ ਗੱਲ ਕਰਾਂਗੇ। ਅਸੀਂ ਦੇਖਦੇ ਹਾਂ ਬਟਰਫਲਾਈ, ਬੜੇ ਖੁਸ਼ ਹੁੰਦੇ ਹਾਂ ਉਹਨਾਂ ਦੇ ਰੰਗ ਬਰੰਗੇ ਰੂਪ ਨੂੰ ਦੇਖ ਕੇ, ਪਰ ਅੱਜ ਤੁਹਾਨੂੰ ਤਿੱਤਲੀਆਂ ਦੀ ਅੰਦਰਲੀ ਦੁਨੀਆ 'ਚ ਲੈ ਕੇ ਜਾਵਾਂਗੇ ਔਰ ਦੱਸਾਂਗੇ ਵੀ ਤਿੱਤਲੀਆਂ ਕਿੰਨੀਆਂ ਕਮਾਲ ਦੀਆਂ ਨੇ, ਮਨੁੱਖ ਨਾਲ ਕਿੰਨੀਆਂ ਜੁੜੀਆਂ ਨੇ, ਕਿਹੜੇ ਪੌਦਿਆਂ ਨਾਲ ਕਿੰਨੀਆਂ ਜੁੜੀਆਂ ਨੇ, ਕਿੱਥੇ ਜ਼ਿਆਦਾ ਰਹਿੰਦੀਆਂ ਨੇ, ਖੁਸ਼ ਕਿੱਥੇ ਰਹਿੰਦੀਆਂ ਨੇ ਔਰ ਮਨੁੱਖ ਨਾਲ ਉਹਨਾਂ ਦਾ ਕਿੱਦਾਂ ਦਾ ਨਾਤਾ ਹੈ। ਇਹ ਗੱਲਬਾਤ ਕਰਨ ਲਈ ਅੱਜ ਅਸੀਂ ਬੜੇ ਅਹਿਮ ਗੈਸਟ ਸੱਦੇ ਨੇ, ਜਿਨ੍ਹਾਂ ਨੇ ਕਈ ਬਟਰਫਲਾਈ ਪਾਰਕ ਸਿਰਜੇ ਨੇ ਔਰ ਕਈ ਵੱਡੇ ਪ੍ਰੋਜੈਕਟ ਕਰ ਵੀ ਰਹੇ ਨੇ। ਕੁਲਭੂਸ਼ਣ ਕੰਵਰ ਜੀ। ਕੁਲਭੂਸ਼ਣ ਕੰਵਰ ਕਿਸੇ ਵੇਲੇ ਮੁਲਾਜ਼ਮਾਂ ਦੇ ਬਹੁਤ ਵੱਡੇ ਲੀਡਰ ਹੁੰਦੇ ਸੀ। ਉਹਨਾਂ ਦੇ ਨਾਅਰੇ ਸੈਕਟਰ ਸਤਾਰਾਂ ਸਾਰੇ ਚੰਡੀਗੜ੍ਹ 'ਚ ਗੂੰਜਦੇ ਸੀ। ਫਿਰ ਉਹ ਫੋਟੋਗ੍ਰਾਫੀ ਦੇ ਖੇਤਰ ਵਿੱਚ ਵੱਡੇ ਮੁਕਾਮ 'ਤੇ ਪਹੁੰਚੇ ਔਰ ਫੋਟੋਗ੍ਰਾਫੀ ਦੇ ਨਾਲ ਦੀ ਨਾਲ ਅੱਜ ਉਹ ਤਿੱਤਲੀਆਂ ਦੀ ਦੁਨੀਆ ਵਿੱਚ ਰਹਿੰਦੇ ਨੇ ਔਰ ਉੱਥੇ ਕਈ ਕੁਛ ਸਿਰਜ ਰਹੇ ਨੇ। ਕੁਲਭੂਸ਼ਣ ਜੀ, ਜੀ ਆਇਆਂ ਨੂੰ।
Thank you very much Tarlochan ji, ਤੁਸੀਂ ਮੌਕਾ ਦਿੱਤਾ ਇੱਥੇ ਕਿ ਲੋਕਾਂ ਨਾਲ ਤਿੱਤਲੀਆਂ ਬਾਰੇ ਸਾਂਝ ਕਰੀਏ। So thank you again.
Kanwar ਸਾਹਿਬ, ਤੁਸੀਂ ਤੇ ਜਦੋਂ ਮੁੱਠੀ ਬੰਦ ਕਰਕੇ ਨਾਅਰਾ ਲਾਉਂਦੇ ਸੀ, ਹੈਂ, ਇੰਨੇ ਗੁੱਸੇ 'ਚ, ਤੇ ਤਿੱਤਲੀਆਂ ਤੇ ਬੜੀਆਂ ਇੱਕ ਨਾਜ਼ੁਕ ਜਿਹਾ ਹੈਗੀਆਂ ਨੇ, ਤੇ ਇਹਨਾਂ ਨਾਲ ਪਿਆਰ ਕਿਵੇਂ, ਮੋਹ ਕਿਵੇਂ ਪੈ ਗਿਆ?
ਐਕਚੁਅਲੀ ਮੋਹ ਪਿਆ ਨਹੀਂ, ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਿ ਪਰਮਾਤਮਾ ਕੋਈ ਡੈਸਟਨੀ ਤੁਹਾਡੀ ਸੋਚ ਕੇ ਰੱਖਦਾ ਹੈ ਕਿ ਇਹਨੇ ਇਹਦੇ ਕੋਲੋਂ ਮੈਂ ਇਹ ਕੰਮ ਕਰਵਾਉਣਾ ਹੈ।
ਜੀ ਹੂੰ
ਤੁਹਾਡੇ ਮਨ 'ਚ ਨਹੀਂ ਹੁੰਦਾ।
ਹੂੰ
ਮੈਂ ਪੂਰੀ ਲਾਈਫ 'ਚ ਨਾਈਨਟੀਨ ਸਿਕਸਟੀ ਏਟ ਤੋਂ ਮੈਂ ਫੋਟੋਗ੍ਰਾਫੀ ਕਰ ਰਿਹਾ ਹਾਂ।
ਹੂੰ
ਮੈਂ ਅੱਜ ਤੱਕ ਕਦੇ ਤਿੱਤਲੀ ਦੀ ਫੋਟੋ ਤਾਂ ਕੀ ਖਿੱਚਣੀ, ਉਹਨੂੰ ਦੇਖਿਆ ਤੱਕ ਨਹੀਂ ਸੀ।
ਵਾਹ।
ਅਤੇ ਇੱਕ ਵਾਰੀ ਇਸ ਤਰ੍ਹਾਂ ਹੋਇਆ ਕਿ ਜਿਵੇਂ ਜੀਵਨ 'ਚ ਇਹ ਸਭ ਸੱਚੇ ਪਾਤਸ਼ਾਹ ਕਰਵਾਉਣ ਵਾਲਾ ਹੈ। ਬੰਦਾ ਜੇ ਕਹੇ ਮੈਂ ਕਿ ਇਹ ਕੀਤਾ, ਇਹ ਕੀਤਾ, ਕੁਛ ਨਹੀਂ ਕਰ ਸਕਦਾ। ਹੋਇਆ ਕਿ ਮੇਰੇ ਘਰ ਦੇ ਬਾਹਰ ਨਾ ਨਿੰਬੂ ਦਾ ਪੇੜ ਲੱਗਾ ਹੋਇਆ ਸੀ। ਨਿੰਬੂ ਦੇ ਪੇੜ 'ਤੇ ਨਿੰਬੂ ਨਹੀਂ ਆਉਂਦੇ ਸੀ। ਅਤੇ ਮੈਂ ਬੜੇ ਹਿੰਦੁਸਤਾਨ 'ਚ ਤਾਂ ਤੁਸੀਂ ਕਿਸੇ ਨਾਲ ਵੀ ਗੱਲ ਕਰੋ ਨਾ, ਤੁਸੀਂ ਟਿਪੀਕਲ ਬਿਮਾਰੀ ਬਾਰੇ ਵੀ ਗੱਲ ਕਰ ਲਓ, ਉਹਦਾ ਇਲਾਜ ਵੀ ਦੱਸ ਦੇਗਾ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ।
ਅਤੇ ਮੈਂ ਗੱਲ ਕੀਤੀ, ਹਾਂ, ਮੈਂ ਕਿਹਾ ਵੀ ਇੱਦਾਂ ਇੱਦਾਂ ਗੱਲ ਹੈ।
ਸਲਾਹਾਂ ਬਹੁਤ ਦਿੰਦੇ।
ਫਿਰ ਕਈਆਂ ਨੇ ਮੈਨੂੰ ਕਿਹਾ ਜੀ ਸੋਨੇ ਦਾ ਪਾਣੀ ਘੋਲ ਕੇ ਇਹਦੇ 'ਚ ਪਾਓ, ਕਿਸੇ ਨੇ ਕਿਹਾ ਜੜ੍ਹ ਪੁੱਟ ਕੇ ਇਹਦੀ ਚਮੜਾ ਦੱਬ ਦਿਓ।
ਹੂੰ ਹੂੰ
ਇੱਕ ਤਾਂ ਹੈਰਾਨ ਹੋ ਗਿਆ, ਇੱਕ ਬੰਦੇ ਨੇ ਮੈਨੂੰ ਕਿਹਾ ਕਿ ਜਦੋਂ ਮੂਨ ਜਾਂ ਸਨ ਇਕਲਿਪਸ ਲੱਗਦਾ ਹੈ ਨਾ, ਗ੍ਰਹਿਣ ਲੱਗਦਾ ਹੈ, ਉਦੋਂ ਕੁਹਾੜੀ ਲੈ ਕੇ ਨਾ ਪਲਾਂਟ ਨੂੰ ਡਰਾਓ ਕਿ ਤੂੰ ਅਗਲੇ ਸਾਲ ਜੇ ਫਲ ਨਹੀਂ ਦਿੱਤਾ ਤੈਨੂੰ ਮੈਂ ਵੱਢ ਦੂੰਗਾ।
ਅੱਛਾ,
ਪਰ ਇਹ ਕੋਈ ਟੋਟਕਾ ਕਾਮਯਾਬ ਹੋਇਆ ਨਹੀਂ।
ਕਿਆ ਬਾਤ ਹੈ। ਹਾਂ।
ਅਤੇ ਕੁਛ ਦਿਨ ਬਾਅਦ ਮੈਂ ਬੜੇ ਮਾਈਨਿਊਟਲੀ ਦੇਖ ਰਿਹਾ ਸੀ ਉਹਨੂੰ ਵੀ ਕੀ ਵਜ੍ਹਾ ਹੋ ਸਕਦੀ ਹੈ, ਤਾਂ ਉੱਤੇ ਕੋਈ ਕੀੜੇ ਨਜ਼ਰ ਆਏ ਮੈਨੂੰ।
ਹੂੰ
ਕੀੜੇ ਪੱਤੇ ਖਾ ਰਹੇ ਸੀਗੇ।
ਅੱਛਾ, ਮੈਂ I not I was not aware ਕਿ ਕੀ ਕੀ ਚੀਜ਼ ਹੈ। ਮੈਂ ਮਾਲੀ ਨੂੰ ਪੈਸਟੀਸਾਈਡ ਦਿੱਤਾ ਅਤੇ ਉਹ 'ਤੇ ਸਪਰੇਅ ਕਰਕੇ ਮਾਰ ਦਿੱਤੇ। ਹੁਣ ਦੇਖੋ ਡੈਸਟਨੀ ਕਿਵੇਂ ਡਿਸਾਈਡ ਕਰਦੀ। ਮੇਰਾ ਬੇਟਾ ਸਕਾਟ 'ਚ ਇੰਜੀਨੀਅਰ ਹੈ। ਉਹਦਾ ਸ਼ਾਮ ਨੂੰ ਮੈਨੂੰ ਫੋਨ ਆਇਆ ਕਿ ਮੈਂ ਨਾ ਅਮੈਰੀਕਨ ਕੈਟਰਪਿਲਰ ਕੰਪਨੀ ਜੁਆਇਨ ਕਰਨੀ ਹੈ। ਮੈਂ ਕਿਹਾ ਠੀਕ ਹੈ, you go ahead, ਮੈਨੂੰ ਜਿਹੜੇ ਬਾਰੇ ਨਹੀਂ ਪਤਾ। ਹੁਣ ਇੱਦਾਂ ਤੁਹਾਨੂੰ ਦੱਸਾਂ ਕਿ ਕਈ ਵਾਰੀ ਪੇਰੈਂਟਸ ਨੂੰ ਉਹ ਟੈਕਨੀਕਲ ਨੌਲੇਜ ਬਾਰੇ ਨਹੀਂ ਪਤਾ ਹੁੰਦਾ, ਪਰ ਉਹ ਨੇਲਿੰਗ ਕਰਨ ਤੋਂ ਨਹੀਂ ਹਟਦੇ।
ਜੀ। ਹੂੰ ਹੂੰ ਹੂੰ
ਮੈਂ ਕਿਹਾ ਚਲੋ ਕੈਟਰਪਿਲਰ ਕੰਪਨੀ ਦੀ ਟਰਨਓਵਰ ਹੀ ਦੇਖ ਲੈਂਦੇ ਆਪਾਂ, ਹੋਰ ਤਾਂ ਸਾਨੂੰ ਨਹੀਂ ਪਤਾ।
ਅੱਛਾ, ਤੁਸੀਂ ਮੋਬਾਈਲ 'ਤੇ ਮਾਰੀ ਉਂਗਲ।
ਉਹ ਜਿਵੇਂ ਹੀ ਮੈਂ ਹਾਂ ਹਾਂਜੀ ਜਿਵੇਂ ਲੈਪਟਾਪ 'ਤੇ ਮੈਂ ਕੈਟਰਪਿਲਰ ਟਾਈਪ ਕੀਤਾ, ਉਹ ਦੇਖਿਆ ਉਹੀ ਕੀੜੇ ਆ ਗਏ।
ਅੱਛਾ।
ਮੈਂ ਕਿਹਾ ਵੀ ਇਹ ਕੀੜੇ ਤਾਂ ਮੈਂ ਦੇਖੇ ਹੋਏ ਆ, ਕਿਉਂਕਿ ਕੈਟਰਪਿਲਰ ਅੱਗੇ ਕੰਸਟਰਕਸ਼ਨ ਇਕਵਿਪਮੈਂਟ ਪਾਉਂਦਾ ਨਾ ਕੰਪਨੀ।
ਹੂੰ ਕਮਾਲ ਹੈ, ਇਤਫਾਕ ਦੇਖੋ ਤੁਸੀਂ।
ਹਾਂਜੀ, ਉਹੀ ਕੀੜੇ ਆ ਗਏ। ਮੈਂ ਦਿਮਾਗ 'ਤੇ ਜ਼ੋਰ ਲਾਇਆ ਵੀ ਇਹ ਕੀੜੇ ਤਾਂ ਮੈਂ ਦੇਖੇ ਆ।
ਹੂੰ
ਫਿਰ ਮੈਂ ਉਹਦਾ ਅਡਲਟ ਦੇਖਿਆ, ਅਡਲਟ ਦੇਖਿਆ ਜੀ, ਇੰਨੀ ਬਿਊਟੀਫੁਲ ਬਟਰਫਲਾਈ।
ਓ ਅੱਛਾ।
ਮੈਨੂੰ ਇੰਨਾ ਅਫਸੋਸ ਹੋਇਆ ਕਿ ਮੇਰੀ ਇਗਨੋਰੈਂਸ ਕਰਕੇ ਮੈਂ ਇੰਨੀ ਬਿਊਟੀਫੁਲ ਬਟਰਫਲਾਈ ਦੇ ਜਿਹੜੇ ਕੈਟਰਪਿਲਰ ਹੈ, ਜਿਨ੍ਹਾਂ ਨੇ ਬਣਨਾ ਸੀਗਾ, ਦਸ ਪੰਦਰਾਂ ਦੇ ਕਰੀਬ ਹੋਣਗੇ ਉਹ, ਵੀ ਮੈਂ ਮਾਰ ਦਿੱਤੇ।
ਹੂੰ ਓਕੇ। ਹੂੰ ਹੂੰ
ਮੈਂ ਤਰਲੋਚਨ ਜੀ ਉਸੇ ਦਿਨ ਮੈਂ ਗੰਗਾ ਜਲ ਹੱਥ 'ਚ ਲੈ ਕੇ ਨਾ ਕਸਮ ਖਾ ਲਈ ਕਿ ਅੱਜ ਤੋਂ ਬਾਅਦ ਫੋਟੋਗ੍ਰਾਫੀ ਵੀ ਔਰ ਬਟਰਫਲਾਈਜ਼ ਦੀ ਕੰਜ਼ਰਵੇਸ਼ਨ ਵਾਸਤੇ ਕੰਮ ਕਰੂੰਗਾ।
ਹੂੰ ਕਿਆ ਬਾਤ ਹੈ।
ਅੱਛਾ, ਹੁਣ ਦਹਿਸ਼ਤ ਤੈਸ਼ 'ਚ ਆ ਕੇ ਮੈਂ ਕਸਮ ਤਾਂ ਖਾ ਲਈ। ਹੁਣ ਮੈਂ ਮਾਸਟਰਸ ਕੀਤੀ ਹੋਈ ਹੈ ਪੋਲੀਟੀਕਲ ਸਾਇੰਸ 'ਚ ਪੰਜਾਬ ਯੂਨੀਵਰਸਿਟੀ 'ਚੋਂ ਉੱਨੀ ਸੌ ਤਿਹੱਤਰ ਦੀ। ਸਾਇੰਸ ਦਾ ਦੂਰ ਦੂਰ ਮੇਰਾ ਰਿਸ਼ਤਾ ਕੋਈ ਨਹੀਂ, ਸਬਜੈਕਟ ਸਾਇੰਸ ਦਾ।
ਹੂੰ
ਫਿਰ ਖੈਰ ਐਨੀਵੇ ਕੁਝ ਪ੍ਰੋਫੈਸਰਾਂ ਨਾਲ ਕੰਟੈਕਟ ਕੀਤਾ।
ਹੂੰ
ਪ੍ਰੋਫੈਸਰਾਂ ਨੂੰ ਐਂ ਲੱਗਿਆ ਕਿ ਸ਼ਾਇਦ ਇਹ ਸਾਡਾ ਕੰਪੀਟੀਟਰ ਨਾ ਬਣ ਜਾਏ, ਕਿਉਂਕਿ ਅਸੀਂ ਤਾਂ ਪੜ੍ਹਾਉਣੀਆਂ ਹੁੰਦੀਆਂ ਕਲਾਸਾਂ, ਇਹ ਤਾਂ ਵਿਹਲਾ ਰਿਟਾਇਰ ਹੀ ਹੈ, ਇਹ ਤਾਂ ਸਾਰਾ ਦਿਨ ਤੁਰਿਆ ਫਿਰੂਗਾ।
ਹੂੰ ਹੂੰ
ਉਹਨਾਂ ਨੇ ਫਿਰ ਮੈਨੂੰ ਬਹਾਨੇ ਮਾਰਨ ਲੱਗ ਗਏ ਕਿ ਮੇਰੀ ਕਲਾਸ ਹੈ ਜੀ, ਇਹ ਹੈ, ਉਹ ਹੈ। ਮੈਂ ਕਿਹਾ ਮਨਾ ਕਦੋਂ ਤੱਕ ਕਰਾਂਗੇ? ਫਿਰ ਗੂਗਲ ਦੇਵਤਾ ਦੀ ਸ਼ਰਨ 'ਚ ਗਏ, ਫਿਰ ਪੜ੍ਹਿਆ ਸਾਰਾ ਕੁਛ, ਜਿਹੜੇ ਸਾਇੰਟੀਫਿਕ ਨੇਮ ਸੀਗੇ ਕਿ ਫੈਮਲੀਆਂ ਦੇ ਨਾਮ, ਉਹ ਰੱਟੇ ਮਾਰੇ ਜਿਵੇਂ ਪਹਾੜੇ ਪੜ੍ਹਦੇ ਆ। ਫਿਰ ਹੌਲੀ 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 ਕਰਕੇ ਮੈਂ ਕਿਸੇ 'ਤੇ ਡਿਪੈਂਡੈਂਟ ਨਹੀਂ ਰਿਹਾ।
ਓਕੇ।
ਔਰ ਮੇਰੀ ਇਹ ਰੂਟੀਨ ਹੈ, ਸਵੇਰੇ ਮੈਂ ਸੈਰ ਕਰਨ ਜਾਂਦਾ ਨਾ, ਹਮੇਸ਼ਾ ਕੈਮਰਾ ਮੇਰੇ ਕੋਲ ਹੁੰਦਾ ਹੈ।
ਓਕੇ,
ਸਿਰਫ ਉਸ ਦਿਨ ਨਹੀਂ ਹੋਏਗਾ ਜਿਸ ਦਿਨ ਕਲਾਊਡੀ ਵੈਦਰ ਹੈ ਜਾਂ ਰੇਨੀ ਸੀਜ਼ਨ ਹੈ, ਕਿਉਂਕਿ ਕਲਾਊਡੀ ਵੈਦਰ 'ਚ ਨਿਕਲਦੀਆਂ ਨਹੀਂ ਹੈ।
ਜੀ ਜੀ ਜੀ।
ਅਤੇ ਉਹ ਮੇਰੇ ਨਾਲ ਹੁੰਦਾ ਕੈਮਰਾ। ਪਹਿਲੇ ਪਹਿਲੇ ਮੈਨੂੰ ਲੱਗਦਾ ਸੀ ਕਿ ਲੋਕ ਕੀ ਕਹਿਣਗੇ, ਕਮਲਾ ਜਿਹਾ ਸਵੇਰੇ ਕੈਮਰਾ ਪਾ ਕੇ ਤੁਰਿਆ ਫਿਰਦਾ। ਅੱਛਾ, ਹੁਣ ਹੈਰਾਨਗੀ ਦੀ ਗੱਲ ਹੈ, ਜਿਸ ਦਿਨ ਮੈਂ ਕੈਮਰਾ ਨਹੀਂ ਪਾਇਆ ਹੁੰਦਾ ਤਾਂ ਲੋਕ ਪੁੱਛਦੇ ਆ ਕਿ ਸਾਰਾ ਹੀ ਕੈਮਰਾ ਨਹੀਂ ਹੈ।
<laughs>
ਸੋ ਇਸ ਤਰ੍ਹਾਂ ਫਿਰ ਮੈਂ ਇਸ ਪਾਸੇ ਆਇਆ।
ਅੱਛਾ, ਤੇ ਫਿਰ ਇਹ ਕੀ ਮੁੱਖ ਤੌਰ ਤੇ ਤੁਹਾਨੂੰ ਖਿੱਚਵੀਂ ਗੱਲ ਕੀ ਲੱਗੀ ਤਿਤਲੀਆਂ ਦੀ?
ਤਿਤਲੀਆਂ 'ਚ ਖਿੱਚਵੀਂ ਗੱਲ ਇਹ ਹੈ ਕਿ ਇੱਕ ਤਾਂ ਆਪਾਂ ਸਾਇੰਟੀਫਿਕਲ ਗੱਲ ਕਰੀਏ ਕਿ ਤਿੱਤਲੀਆਂ ਹੋਈਆਂ, ਛੋਟੇ ਛੋਟੇ ਇਨਸੈਕਟਸ ਹੋਏ, ਇਹ ਸਾਰੇ ਬੜੇ ਅੱਛੇ ਪੋਲੀਨੇਟਰ ਹੈ।
ਹੂੰ ਹੂੰ ਓਕੇ।
ਜੇ ਇਹ ਪੋਲੀਨੇਟਰ ਜੇ ਘਟ ਜਾਣਗੇ, ਜਿਵੇਂ ਹੁਣ ਪਿਛਲੇ ਦਸ ਸਾਲ ਦੇ ਵਿੱਚ ਬਿਆਲੀ ਪਰਸੈਂਟ ਇਨਸੈਕਟਸ ਘੱਟ ਹੋਏ ਹੈ, ਜਿਹਦੇ 'ਚ ਬਵੰਜਾ ਪਰਸੈਂਟ ਬਟਰਫਲਾਈਜ਼ ਹੈ, ਸੈਂਤੀ ਪਰਸੈਂਟ ਹਨੀ ਬੀ ਹੈ।
ਓਕੇ।
ਹਾਂਜੀ, ਜੇ ਪੋਲੀਨੇਟਰ ਘਟ ਜਾਣਗੇ, ਅਗਲੇ ਦਸ ਸਾਲ 'ਚ ਹੋਰ ਘਟ ਜਾਣਗੇ, ਤਾਂ ਮੈਂ ਕਹਿੰਦਾ ਹਿਊਮਨ ਬੀਇੰਗ ਸਰਵਾਈਵ ਕਰਨਾ ਉਹਨਾਂ ਨੂੰ ਔਖਾ ਹੋ ਜਾਏਗਾ। ਖਾਣ ਪੀਣ ਨੂੰ ਕੋਈ ਚੀਜ਼ ਬਚੇਗੀ ਨਹੀਂ, ਕੋਈ ਪੋਲੀਨੇਸ਼ਨ ਨਹੀਂ ਹੋਏਗੀ, ਕੋਈ ਕ੍ਰੌਪਸ ਨਹੀਂ ਹੋਣਗੇ, ਕੋਈ ਕੁਛ ਵੀ ਨਹੀਂ ਹੋਏਗਾ। ਸੋ ਇਸ ਕਰਕੇ ਇਹ ਜ਼ਿਆਦਾ ਇੰਪੋਰਟੈਂਟ ਹੈਗੇ ਹੈ। ਹਾਲਾਂਕਿ ਮੈਂ ਬਟਰਫਲਾਈ ਨੂੰ ਬਹੁਤ ਅੱਛਾ ਪੋਲੀਨੇਟਰ ਨਹੀਂ ਸਮਝਦਾ, ਹਨੀ ਬੀ ਅਤੇ ਹੋਰ ਇਨਸੈਕਟਸ ਹੈਗੇ, ਲੇਕਿਨ ਪੋਲੀਨੇਟਰ ਤਾਂ ਹੈ। ਸੋ ਇਸ ਕਰਕੇ ਆਪਣੇ ਵਾਸਤੇ ਮੈਂ ਕਹਿੰਦਾ ਆਪਾਂ ਸੈਲਫਿਸ਼ ਹੀ ਬਣ ਜਾਈਏ, ਤੋ ਆਪਣੇ ਭਵਿੱਖ ਵਾਸਤੇ ਸਾਨੂੰ ਇਹਨਾਂ ਨੂੰ ਬਚਾਉਣਾ ਜ਼ਰੂਰੀ ਹੈ।
ਇਹਨਾਂ ਦੀਆਂ ਕਿਸਮਾਂ ਕਿੰਨੀਆਂ ਕੁ ਤਿਤਲੀਆਂ ਦੀਆਂ?
ਇਹਨਾਂ ਦੀਆਂ ਕਿਸਮਾਂ ਹੈਗੀਆਂ, ਇੱਕ ਤਾਂ ਇਹਨਾਂ ਦੀ ਪਹਿਲੇ ਫੈਮਲੀਜ਼ ਹੈ।
ਅੱਛਾ।
ਹੂੰ ਜਿਸ ਤਰ੍ਹਾਂ ਮੈਂ ਪੂਰੇ ਵਰਲਡ ਦੀ ਪਹਿਲੇ ਤੁਹਾਨੂੰ ਦੱਸ ਦਿੰਦਾ।
ਜੀ।
ਜਿਸ ਤਰ੍ਹਾਂ ਪਪੈਲੀਓਨੀਡੀ ਫੈਮਿਲੀ ਹੈ, ਇਹਦੀ ਪਛਾਣ ਹੈ ਸਵੈਲੋ ਟੇਲ ਹੁੰਦੀ ਹੈ ਇਹ, ਇਹਦੇ ਪਿੱਛੇ ਟੇਲ ਹੁੰਦੀ ਹੈ ਔਰ ਵੱਡੇ ਸਾਈਜ਼ ਦੀ ਹੁੰਦੀ ਹੈ।
ਹੂੰ ਓਕੇ, ਤੁਸੀਂ ਪਛਾਣ ਲੈਂਦੇ ਜੇ?
ਹਾਂ ਹਾਂ, ਮੈਂ ਤਾਂ ਉੜਦੇ ਵੀ ਪਛਾਣ ਲੈਂਦਾ ਹੁਣ
ਵੀ ਇਹ ਕਿਹੜੀ ਨਸਲ ਹੈ।
ਹਾਂ।
ਕਿਆ ਬਾਤ ਹੈ।
ਅਤੇ ਇਹ ਜਿਹੜੀਆਂ ਸਾਰੇ ਵਰਲਡ ਦੇ ਵਿੱਚ ਇਹ ਪੰਜ ਸੌ ਪੰਜਾਹ ਸਪੀਸੀਜ਼ ਹੈ।
ਅੱਛਾ।
ਫਿਰ ਇਹ ਨੈਮਾਫਿਲੀਡੀ, ਇਹ ਬਰੱਸ਼ ਫੁੱਟਡ ਹੈ, ਇਹਦੇ ਜਿਹੜੇ ਪੈਰ ਹੈ ਨਾ ਬਰੱਸ਼ ਦੀ ਤਰ੍ਹਾਂ ਹੁੰਦੇ ਆ।
ਓਕੇ।
ਹਾਂਜੀ, ਅਤੇ ਇਹ ਜਿਹੜੀ ਹੈ ਇਹ ਛੇ ਹਜ਼ਾਰ ਸਪੀਸੀਜ਼ ਵਰਲਡ ਦੇ ਵਿੱਚ ਹੈ ਇਹਦੀਆਂ।
ਹੂੰ ਹੂੰ
ਪਾਇਰੀਡੀ ਹੈ, ਇਹਦੀਆਂ ਗਿਆਰਾਂ ਸੌ ਸਪੀਸੀਜ਼ ਹੈ। ਲਾਈਸੈਂਡੀਆ ਹੈ, ਇਹਦੀ ਪੰਜ ਸੌ ਸਪੀਸੀਜ਼ ਹੈ। ਹੈਸਪਰੀਡੀ ਹੈ, ਇਹਦੀ ਪੈਂਤੀ ਸੌ ਸਪੀਸੀਜ਼ ਹੈ।
ਹੂੰ
ਰਾਡੀਓਨੀ, ਇਹ ਮੈਟਲ ਮਾਰਕਸ ਹੁੰਦੀ ਹੈ, ਤੇਰ੍ਹਾਂ ਸੌ ਸਪੀਸੀਜ਼ ਹੈ। ਇਸ ਤਰ੍ਹਾਂ ਕਈ ਕਿਸਮਾਂ ਹੈ, ਲੇਕਿਨ ਜਿਹੜੀਆਂ ਇੰਡੀਆ ਦੇ ਵਿੱਚ ਹੈ, ਇੰਡੀਆ 'ਚ ਨੈਮਾਫਲਾਈਡੀ ਦੀਆਂ ਚਾਰ ਸੌ ਉਨਤਾਲੀ ਕਿਸਮਾਂ, ਲਾਈਸੈਂਡੀਆ ਦੀਆਂ ਤਿੰਨ ਸੌ ਅਠਾਰਾਂ ਔਰ ਹੈਸਪਰੀਡੀ ਦੀਆਂ ਦੋ ਸੌ ਸੱਤਰ, ਪਪੈਲੀਓਨੀਡੀ ਦੀ ਚੁਰਾਸੀ, ਪਾਇਰੀਡੀ ਦੀ ਇਕਿਆਸੀ ਅਤੇ ਰਾਈਡੀਨੀਆ ਦੀ ਸੋਲਾਂ।
ਹੂੰ ਹੂੰ ਓਕੇ। ਹੂੰ ਹੂੰ ਓਕੇ। ਜ਼ਿਆਦਾ ਇਹ ਕਿਹੜੇ ਰੰਗ ਦੀਆਂ ਹੁੰਦੀਆਂ?
ਇਹ ਇਹਨਾਂ ਦਾ ਡਿਫਰੈਂਟ ਡਿਫਰੈਂਟ ਕਲਰ ਹੁੰਦਾ ਹੈ ਅਤੇ ਇਹਨਾਂ ਦੇ ਜਿਹੜੇ ਹੈ ਹੋਸਟ ਪਲਾਂਟ ਵੀ ਡਿਫਰੈਂਟ ਡਿਫਰੈਂਟ ਹੁੰਦੇ ਹੈ।
ਕਲਰ ਕਿਹੜਾ ਹੁੰਦਾ? ਓਕੇ।
ਮਤਲਬ ਇੱਕ ਬਟਰਫਲਾਈ ਦੇ ਕਈ ਹੋਸਟ ਪਲਾਂਟ ਤਾਂ ਹੋ ਸਕਦੇ।
ਹੂੰ
ਲੇਕਿਨ ਇਹ ਇਹਦੇ 'ਚ ਖਾਸੀਅਤ ਕੀ ਹੈ ਕਿ ਆਪਣੇ ਹੋਸਟ ਪਲਾਂਟ ਦੇ ਉੱਤੇ ਇਹ ਬਟਰਫਲਾਈਜ਼ ਐਗ ਦਿੰਦੀ ਹੈ।
ਅੱਛਾ।
ਐਗ ਦਿੰਦੀ ਹੈ। ਕੁਛ ਬਟਰਫਲਾਈ ਦੀ ਸਪੀਸੀਜ਼ ਤਾਂ ਉਹ ਸਿੰਗਲ ਸਿੰਗਲ ਐਗ ਦਿੰਦੀ ਹੈ, ਇੱਕ ਪੱਤੇ 'ਤੇ ਇੱਕ ਅੱਡਾ ਦੇ ਦਿੱਤਾ, ਦੂਜੇ ਪਾਸੇ ਇੱਕ, ਹਾਂ, ਇੱਕ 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 ਕਲਸਟਰ 'ਚ ਦਿੰਦੀਆਂ।
ਅੱਛਾ, ਓਕੇ
ਉਹ ਦੋ ਸੌ ਢਾਈ ਸੌ ਅੰਡੇ ਇੱਕੋ ਪੱਤੇ 'ਤੇ ਦੇ ਦੇਣਗੇ।
ਓਕੇ।
ਇਹ ਦੋ ਤਰ੍ਹਾਂ ਦੀਆਂ ਕਿਸਮਾਂ ਹੈ। ਔਰ ਜਿਹੜੀਆਂ ਕਲਸਟਰ 'ਚ ਦਿੰਦੀਆਂ, ਉਹਨਾਂ ਦਾ ਸਰਵਾਈਵਲ ਰੇਟ ਘੱਟ ਹੈ, ਕਿਉਂਕਿ ਉਹ ਵਿਜ਼ੀਬਲ ਹੈ, ਬਰਡ ਜਿਹੜੇ ਨਾ ਇਹਨਾਂ ਦੇ ਅੰਡੇ ਖਾ ਜਾਂਦੇ ਹੈ।
ਹੂੰ ਅੱਛਾ
ਹੂੰ ਤੋ ਜਿਹੜਾ ਸਿੰਗਲ ਸਿੰਗਲ ਹੈ, ਉਹ ਤੁਹਾਨੂੰ ਦੇਖਾ ਜਿਸ ਤਰ੍ਹਾਂ ਪੇਪਰ ਪਿੰਨ ਹੁੰਦੀ ਨਾ, ਪੇਪਰ ਪਿੰਨ ਦੀ ਹੈੱਡ ਜਿੰਨਾ ਇਹਦਾ ਐਗ ਹੁੰਦਾ ਹੈ। ਅਤੇ ਉਹ ਜਦੋਂ ਐਗ ਹੈਚ ਹੁੰਦਾ ਹੈ, ਸਭ ਤੋਂ ਪਹਿਲੇ ਕੈਟਰਪਿਲਰ ਉਹਦਾ ਆਪਣਾ ਐਗ ਸ਼ੈਲ ਖਾਂਦਾ ਹੈ। ਉਸ ਤੋਂ ਬਾਅਦ ਰਾਤ ਦਿਨ ਇਹ ਪੱਤੇ ਖਾਈ ਜਾਏਗਾ।
ਅੱਛਾ।
ਹੂੰ ਇਹਨੂੰ ਈਟਿੰਗ ਮਸ਼ੀਨ ਕਹਿੰਦੇ ਸੀ, ਰਾਤ ਦਿਨ ਖਾਈ ਜਾਏਗਾ। ਔਰ ਸਪੋਜ਼ ਕਰੋ ਇੱਕ ਪਲਾਂਟ ਦੇ ਉੱਤੇ ਕੁਝ ਪੱਤੇ ਹੈ, ਉਹ ਸਾਰੇ ਖਾ ਗਿਆ ਹੈ, ਫਿਰ ਪੱਤੇ ਨਹੀਂ ਬਚੇ, ਫਿਰ ਉਹਦੀ ਜਿਹੜੀ ਸਟੈਮ ਹੈ ਉਹਦੀ ਛਾਲ ਖਾਣੀ ਸ਼ੁਰੂ ਕਰ ਦੇਗਾ।
ਅੱਛਾ।
ਲੇਕਿਨ ਇਹ ਕਨਫਰਮ ਹੈ ਕਿ ਉਹਦੇ ਨਾਲ ਚਾਹੇ ਜਿੰਨੇ ਮਰਜ਼ੀ ਪਲਾਂਟ ਲੱਗੇ ਹੋਣ, ਇਹ ਮਤਲਬ ਇਰਾਦੇ ਦਾ ਇੰਨਾ ਪੱਕਾ ਹੈ ਕਿ ਇਹ ਮਰਨਾ ਪਸੰਦ ਕਰੇਗਾ, ਹੋਰ ਕਿਸੇ ਪਲਾਂਟ ਦਾ ਪੱਤਾ ਨਹੀਂ ਖਾਏਗਾ।
ਬੜਾ ਅਸੂਲੀ ਹੈ। ਹਾਂ, ਓਕੇ।
ਹਾਂਜੀ, ਹੋਰ ਕਿਸੇ ਦਾ ਪੱਤਾ ਨਹੀਂ ਖਾਏਗਾ। ਔਰ ਜਿਹੜੀ ਇਹਨਾਂ ਦੀ ਜਿਹੜੀ ਰੀਪਰੋਡਕਸ਼ਨ ਵਾਸਤੇ ਜਿਹੜੇ ਬਟਰਫਲਾਈਜ਼ ਹੈਗੇ, ਇਹਨਾਂ ਨੂੰ ਕੁਛ ਚੀਜ਼ਾਂ ਖਾਸ ਜ਼ਰੂਰੀ ਹੁੰਦੀਆਂ। ਜਿਵੇਂ ਮੇਲ ਬਟਰਫਲਾਈ ਹੈ, ਉਹਨੂੰ ਸੋਡੀਅਮ ਦੀ ਜ਼ਰੂਰਤ ਹੁੰਦੀ ਹੈ, ਅਮੈਨੋ ਐਸਿਡ ਦੀ ਜ਼ਰੂਰਤ ਹੁੰਦੀ ਹੈ, ਪਾਣੀ ਦੀ ਜ਼ਰੂਰਤ ਹੁੰਦੀ ਹੈ। ਇਹ ਪੂਰਾ ਕਰਨ ਵਾਸਤੇ ਤੁਸੀਂ ਦੇਖਿਆ ਹੋਣਾ ਜਿੱਦਾਂ ਅੱਜ ਕੱਲ੍ਹ ਗਰਮੀਆਂ ਹੈ, ਬਰਸਾਤ ਵੀ ਹੈ, ਰਿਵਰ ਬੈੱਡ ਦੇ ਉੱਤੇ ਨਾ ਜਾਂ ਜਿੱਥੇ ਡੰਪ ਪੈਚਿਸ ਹੈ, ਉੱਥੇ ਤੁਹਾਨੂੰ ਗੁੱਛੇ ਦੇ ਗੁੱਛੇ ਬਟਰਫਲਾਈ ਮਿਲਦੇ ਮਿਲ ਜਾਣਗੇ, ਇਸ ਤਰ੍ਹਾਂ ਪੰਖ ਫੜਫੜਾਉਂਦੇ।
ਓਕੇ।
ਉਹ ਫਿਰ ਉੱਥੇ ਮੱਡ ਪੁਡਲਿੰਗ ਕਹਿੰਦੇ ਇਹਨੂੰ।
ਅੱਛਾ।
ਉੱਥੋਂ ਆਪਣੇ ਇਹ ਮਿਨਰਲਸ ਵਗੈਰਾ ਕਲੈਕਟ ਕਰਦੇ ਆ। ਔਰ ਉਹ ਮਿਨਰਲ ਕਲੈਕਟ ਕਰਨ ਤੋਂ ਬਾਅਦ ਜਿਹਦੇ ਕੋਲ ਚੰਗੇ ਮਿਨਰਲ ਹੋਣ ਨਾ, ਜਿਵੇਂ ਅਸੀਂ ਕੁੜੀ ਦਾ ਵਿਆਹ ਕਰੀਦਾ, ਪੇਰੈਂਟਸ ਦੇਖਦੇ ਆ ਵੀ ਇਹਦਾ ਬੈਂਕ ਬੈਲੈਂਸ ਕਿੰਨਾ, ਨੌਕਰੀ ਕਿੱਦਾਂ ਦੀ ਹੈ, ਕੱਦ ਕਾਠੀ ਕਿੱਦਾਂ ਦੀ ਹੈ। ਸੋ ਫੀਮੇਲ ਬਟਰਫਲਾਈ ਨੇ ਮੇਲ ਨੂੰ ਉਹ ਤੋਂ ਉਦੋਂ ਉੱਥੋਂ ਆਇਡੈਂਟੀਫਾਈ ਕਰ ਲੈਣਾ ਕਿ ਇਹਦੇ ਕੋਲ ਅੱਛੇ ਇਹਨੇ ਮਿਨਰਲਸ ਵਗੈਰਾ ਕਲੈਕਟ ਕੀਤੇ ਹੋਏ। ਫਿਰ ਉਹ ਮੇਟ ਕਰਦੇ ਆ। ਸੋ ਮੇਟ ਕਰਨ ਦੇ ਵਿੱਚ ਫਿਰ ਕੀ ਹੈ, ਜਦੋਂ ਮੇਟ ਕਰਦੇ ਆ, ਉਹ ਮੇਲ ਜਿਹੜਾ ਬਟਰਫਲਾਈ ਹੈ ਮੇ ਉਹ ਜਦੋਂ ਸਪਰਮ ਜਾਂਦੇ ਨਾ ਅੰਦਰ, ਤੇ ਸੋਡੀਅਮ ਨੂੰ ਵੀ ਨਾਲ ਭੇਜਦਾ। ਸੋਡੀਅਮ ਦੇ ਨਾਲ ਫਿਰ ਉਹ ਜਿਹੜੇ ਹੈ ਐਗਜ਼ ਉਹਦੇ ਉਹ ਪ੍ਰੋਟੈਕਟ ਰਹਿੰਦੇ, ਹੈਲਦੀ ਰਹਿੰਦੇ ਹੈ। ਅਤੇ ਫਿਰ ਇਹ ਅੱਗੇ ਮੈਂ ਤੁਹਾਨੂੰ ਦੱਸਿਆ ਵੀ ਕੋਈ ਸਿੰਗਲ ਸਿੰਗਲ ਕਰਦੇ ਆ, ਕੋਈ ਇਸ ਤਰ੍ਹਾਂ।
ਕਮਾਲ ਹੈ।
ਦੇਖੋ, ਇਹ ਅਸੀਂ ਜਦੋਂ ਦੇਖਦੇ ਹਾਂ ਤੇ ਸਾਨੂੰ ਲੱਗਦਾ ਵੀ ਐਵੇਂ ਉੱਡਦੀਆਂ ਫਿਰਦੀਆਂ ਨੇ, ਪਰ ਹਰੇਕ ਜੀਵ ਦਾ ਆਪਣਾ ਸਿਸਟਮ ਹੈ ਜਿਉਣ ਦਾ।
ਹੂੰ।
ਤੇ ਇਹਨਾਂ ਦਾ ਕੋਈ ਫੈਮਿਲੀ ਕਲਚਰ ਵੀ ਹੁੰਦਾ, ਜਿਵੇਂ ਮਧੂ ਮੱਖੀਆਂ ਹੁੰਦੀਆਂ, ਸ਼ਹਿਦ ਦੀਆਂ ਮੱਖੀਆਂ, ਉਹ ਕਹਿੰਦੇ ਇੱਕ ਹੈੱਡ ਮੱਖੀ ਹੁੰਦੀ ਆ, ਫਿਰ ਉਹਨਾਂ ਨੂੰ ਕੋਈ ਛੱਤੇ ਨੂੰ ਛੇੜਦਾ ਤੇ ਕਿੰਨੀ ਕਮਿਊਨੀਕੇਸ਼ਨ ਉਹਨਾਂ ਦੀ ਤੇਜ਼ ਹੁੰਦੀ ਆ, ਸਾਰੀਆਂ ਇਕੱਠੀਆਂ ਪੈ ਜਾਂਦੀਆਂ। ਕੋਈ ਇੱਦਾਂ ਦਾ ਵੀ ਹੈਗਾ ਇਹਨਾਂ ਦਾ?
ਨਹੀਂ, ਇਸ ਤਰ੍ਹਾਂ ਇਹਨਾਂ 'ਚ ਕੋਈ ਨਹੀਂ ਹੈ। ਫੈਮਿਲੀ ਦੇ ਵਿੱਚ ਇਹਨਾਂ 'ਚ ਕ੍ਰੋਸ ਬਰੀਡਿੰਗ ਬਹੁਤ ਘੱਟ ਹੁੰਦੀ ਹੈ।
ਓਕੇ।
ਹੂੰ ਮੇਰੇ ਖਿਆਲ ਕੋਈ ਇੱਕ ਅੱਧਾ ਕੋਈ ਇੰਸਟਾਂਸ ਇੱਦਾਂ ਦਾ ਦੇਖਿਆ ਹੋਏਗਾ ਜਿੱਥੇ ਕ੍ਰੋਸ ਬਰੀਡਿੰਗ ਕਰਦੀਆਂ ਨਹੀਂ।
ਓਕੇ।
ਆਪਣੀ ਫੈਮਿਲੀ 'ਚ ਆਪਣੇ ਫੈਮਿਲੀ ਦੇ ਵਿੱਚ ਹੀ ਰਹਿਣਗੇ।
ਹੂੰ ਹੂੰ ਹੂੰ
ਹਾਂ, ਇੰਨਾ ਜ਼ਰੂਰ ਹੈ, ਜਿਵੇਂ ਤੁਸੀਂ ਕਿਹਾ ਵੀ ਮਖੀਲ ਦੇ ਛੱਤੇ ਨੂੰ ਹੱਥ ਲਾਓ, ਕੁਛ ਸਪੀਸੀਜ਼ ਬਟਰਫਲਾਈ ਦੀਆਂ ਇੱਦਾਂ ਦੀਆਂ ਜਿਹੜੀਆਂ ਪਰਚਿੰਗ ਕਰਦੀਆਂ, ਮਤਲਬ ਹਾਈਟ ਦੇ ਉੱਤੇ ਬੈਠ ਜਾਣਗੀਆਂ ਔਰ ਕਿਸੇ ਪੱਤੇ ਦੇ ਉੱਤੇ ਬੈਠ ਜਾਣਗੀਆਂ, ਉੱਥੋਂ ਫਿਰ ਤਾਕ ਝਾਕ ਕਰਦੀਆਂ।
ਹੂੰ ਹੂੰ
ਜਿਵੇਂ ਸਕੂਲ ਕਾਲਜ ਦੇ ਵਿੱਚ ਲੜਕੀਆਂ ਨੂੰ ਛੁੱਟੀਆਂ ਹੁੰਦੀਆਂ, ਮਸਟੰਡੇ ਖੜ੍ਹੇ ਰਹਿੰਦੇ ਨਾ ਮੋਟਰਸਾਈਕਲਾਂ 'ਤੇ ਬਾਹਰ, ਤਾਂ ਇੱਦਾਂ ਇਹ ਮਤਲਬ ਆਈਸੋਲੇਟਡ ਜਗ੍ਹਾ ਦੇ ਉੱਤੇ ਉੱਪਰ ਬੈਠੇ ਰਹਿੰਦੇ ਆ। ਫਿਰ ਉਹ ਫੀਮੇਲ ਨੂੰ ਵਾਚ ਕਰਦੇ ਆ, ਫਿਰ ਉਹਨਾਂ ਨੂੰ ਹੰਟ ਕਰਦੇ ਆ। ਔਰ ਇੱਕ ਚੀਜ਼ ਇਹਨਾਂ 'ਚ ਹੈ ਕਿ ਕੁਛ ਸਪੀਸੀਜ਼ ਐਸੀਆਂ ਹੈ, ਉਹ ਆਪਣੀ ਟੈਰੀਟਰੀ 'ਚ ਕਿਸੇ ਹੋਰ ਨੂੰ ਨਹੀਂ ਆਉਣ ਦੇਣਗੇ।
ਅੱਛਾ, ਇਹ ਹੈਗਾ।
ਹਾਂ, ਟੈਰੀਟੋਰੀਅਲ ਹੁੰਦੀਆਂ।
ਜਿਵੇਂ ਕੁ ਜਿਵੇਂ ਕੁੱਤੇ ਭੌਂਕਣ ਲੱਗ ਪੈਂਦੇ ਗਲੀ 'ਚ ਕੋਈ।
ਹਾਂ ਹਾਂ ਹਾਂ, ਆਪਣੇ ਆਪਣੇ ਏਰੀਏ ਦੇ ਵਿੱਚ ਕਿਸੇ ਹੋਰ ਬਟਰਫਲਾਈ ਜੇ ਦੇਖ ਲੈਣਗੇ, ਉਹਨੂੰ ਭਜਾ ਕੇ ਆਪਣੇ ਏਰੀਏ 'ਚੋਂ ਬਾਹਰ ਕੱਢ ਦੇਣਗੇ।
ਹਾਂ। ਅੱਛਾ, ਮਤਲਬ ਬਕਾਇਦਾ ਫਾਈਟ ਹੁੰਦੀ ਹੈ।
ਹਾਂਜੀ, ਫਾਈਟ ਨਹੀਂ, ਮਤਲਬ ਚੇਜ਼ ਕਰੇਗਾ ਬਟਰਫਲਾਈ ਨੇ ਤਾਂ ਭੱਜ ਹੀ ਜਾਣਾ ਫਿਰ।
ਅੱਛਾ। ਅੱਛਾ, ਇਹ ਵੀ ਹੈਗਾ।
ਹਾਂ,
ਇਹ ਜ਼ਿਆਦਾ ਕਿੱਦਾਂ ਦੇ ਵਾਤਾਵਰਨ 'ਚ ਰਹਿੰਦੀਆਂ ਨੇ, ਕਿੱਥੇ ਰਹਿੰਦੀਆਂ, ਕਿੱਦਾਂ ਦੇ ਫੁੱਲਾਂ 'ਚ ਜਾਂ ਪੌਦਿਆਂ 'ਚ?
ਨਹੀਂ, ਫੁੱਲਾਂ ਅਤੇ ਪੌਦਿਆਂ 'ਚ ਐਕਚੁਅਲੀ ਕੀ ਹੈ, ਇੱਕ ਤਾਂ ਵੈਜੀਟੇਸ਼ਨ ਕਾਫੀ ਹੋਵੇ ਜੰਗਲਾਂ 'ਚ, ਔਰ ਰੇਨ ਫੋਰੈਸਟ ਹੋਵੇ ਤਾਂ ਹੋਰ ਅੱਛਾ ਹੈ।
ਅੱਛਾ।
ਜਿਸ ਤਰ੍ਹਾਂ ਅਸੀਂ ਜਿੱਥੇ ਰੇਨ ਫੋਰੈਸਟ ਨਹੀਂ ਹੈ, ਅਸੀਂ ਬਣਾਇਆ ਹੈ ਆਰਟੀਫਿਸ਼ਲ, ਉੱਥੇ ਫਿਰ ਅਸੀਂ ਕੋਸ਼ਿਸ਼ ਕਰਦੇ ਹਾਂ ਸਪਰੇਅ ਦੇ ਨਾਲ ਨਾ ਉੱਥੇ ਸਾਰੇ ਪਾਸੇ ਸਪਰੇਅ ਪਾਣੀ ਦੀ ਕਰਦੇ ਰਹਿੰਦੇ ਹਾਂ ਤਾਂ ਕਿ ਉੱਥੇ ਮੋਇਸਚਰ ਕ੍ਰੀਏਟ ਹੋਵੇ।
ਓਕੇ।
ਹਾਂਜੀ।
ਤੇ ਰਹਿੰਦੀਆਂ ਇਕੱਠੀਆਂ ਨੇ ਪਰਿਵਾਰਾਂ ਵਾਂਗ?
ਨਹੀਂ, ਇਕੱਠੀਆਂ ਨਹੀਂ ਰਹਿੰਦੀਆਂ।
ਨਹੀਂ ਰਹਿੰਦੀਆਂ, ਇੱਦਾਂ ਨਹੀਂ ਹੈ ਕੁਛ ਇਹਨਾਂ ਦਾ?
ਨਾ ਨਾ ਨਾ, ਔਰ ਰਹਿੰਦੀਆਂ ਵੀ ਓਪਨ 'ਚ।
ਓਪਨ 'ਚ ਰਹਿ, ਕੋਈ ਲੋਕਲ ਕਾ ਨਹੀਂ।
ਹਾਂ, ਜਿੱਦਾਂ ਜਿੱਦਾਂ ਕੋਈ ਪਲਾਂਟ ਹੈ, ਉਹਦੇ ਪੱਤੇ ਦੇ ਥੱਲੇ ਲੁੱਕ ਕੇ ਸੋ ਗਈ ਰਾਤ ਨੂੰ ਜਾਂ ਕਿਸ ਤਰ੍ਹਾਂ ਹੈ, ਇੱਦਾਂ ਹੀ ਇਕੱਠੀਆਂ ਨਹੀਂ ਰਹਿੰਦੀਆਂ। ਇਕੱਠੀਆਂ ਉੱਥੇ ਹੁੰਦੀਆਂ ਜਦੋਂ ਮੱਡ ਪੁਡਲਿੰਗ ਕਰਦੀਆਂ।
ਫਿਰ ਮੇਰਾ ਉਹੀ ਸਵਾਲ ਹੈ ਵੀ ਮਨੁੱਖ ਲਈ ਕਿਵੇਂ ਇਹ ਅਹਿਮ ਨੇ, ਇੰਪੋਰਟੈਂਟ ਨੇ, ਜਾਂ ਮਨੁੱਖ ਨਾਲ ਇਹਨਾਂ ਦਾ ਕਿੱਦਾਂ ਦਾ ਕੋਈ ਨਾਤਾ ਹੈ?
ਮਨੁੱਖ ਨਾਲ ਇਹੀ ਨਾਤਾ ਹੈ ਪੋਲੀਨੇਟਰ ਕਰਕੇ। ਲੇਕਿਨ ਇਹ ਸ਼ੁਰੂ ਸ਼ੁਰੂ 'ਚ ਮੈਨੂੰ ਮੈਂ ਕਿਤੇ ਪੜ੍ਹਿਆ ਹੈ ਕਿ ਗ੍ਰੀਕ ਸੁਸਾਇਟੀ ਦੇ ਵਿੱਚ ਨਾ, ਗ੍ਰੀਕ 'ਚ ਉੱਥੇ ਜਦੋਂ ਲੇਡੀਜ਼ ਮੱਖਣ ਛੋਲਦੀਆਂ ਸੀਗੀਆਂ ਤਾਂ ਇਹ ਬਟਰਫਲਾਈ ਉਹਨਾਂ ਦੇ ਆਸ-ਪਾਸ ਘੁੰਮਦੀਆਂ ਰਹਿੰਦੀਆਂ, ਮੰਡਰਾਉਂਦੀਆਂ ਰਹਿੰਦੀਆਂ ਸੀ, ਅਤੇ ਉਹਨਾਂ ਨੇ ਇਹਦਾ ਨਾਂ ਪਾ ਤਾ ਫਲੈਟਰ ਫਲਾਈ।
ਹੂੰ ਅੱਛਾ।
ਫਿਰ ਜਦੋਂ ਨਾਮ ਟਰੈਵਲ ਕਰਕੇ ਇੰਗਲੈਂਡ ਗਿਆ, ਉਹਨਾਂ ਨੂੰ ਫਲੈਟਰ ਫਲਾਈ ਬੋਲਣਾ ਔਖਾ ਸੀਗਾ। ਉਹਨਾਂ ਨੇ ਦੇਖਿਆ ਬਟਰ ਦੇ ਆਸ-ਪਾਸ ਘੁੰਮਦਾ, ਉਹਨਾਂ ਨੇ ਬਟਰਫਲਾਈ ਰੱਖਤਾ। ਸੋ ਇਹ ਬਟਰਫਲਾਈ ਔਰ ਰਹਿੰਦੀ ਹਿਊਮਨ ਹੈਬੀਟੇਟ ਦੇ ਨੇੜੇ ਜਾਂ ਫਿਰ ਰਹਿੰਦੀਆਂ ਜੰਗਲਾਂ 'ਚ।
ਅੱਛਾ, ਓਕੇ,
ਕੁਛ ਐਸੀ ਸਪੀਸੀਜ਼ ਹੈ, ਤੁਹਾਨੂੰ ਉਹ ਸ਼ਹਿਰ 'ਚ ਨਹੀਂ ਮਿਲਣਗੇ, ਉਹ ਜੰਗਲਾਂ 'ਚ ਹੀ ਮਿਲਣਗੇ। ਕੁਛ ਸਪੀਸੀਜ਼ ਹੈ, ਉਹ ਤੁਹਾਨੂੰ ਸ਼ਹਿਰ ਦੇ ਵਿੱਚ ਮਿਲਣਗੀਆਂ, ਤੁਹਾਡੇ ਘਰ ਮਿਲਣਗੀਆਂ। ਔਰ ਮੈਂ ਇੱਕ ਤੁਹਾਨੂੰ ਹੋਰ ਗੱਲ ਦੱਸਾਂ, ਲੋਕਾਂ 'ਚ ਮਿੱਥ ਹੈ ਇੱਕ ਕਿ ਫੁੱਲਾਂ 'ਤੇ ਹੀ ਆਉਂਦੀਆਂ।
ਹੂੰ ਹੂੰ
ਇਹਨਾਂ ਦਾ ਫੂਡ ਸਿਰਫ ਫੁੱਲ ਨਹੀਂ ਹੈ।
ਓਕੇ।
ਇਹਨਾਂ ਦਾ ਇੱਕ ਤਾਂ ਫੂਡ ਇਹਨਾਂ ਨੇ ਨੈਕਟਰ ਕਲੈਕਟ ਕਰਨਾ ਹੈ ਡਿਫਰੈਂਟ ਡਿਫਰੈਂਟ ਫੁੱਲਾਂ ਦੇ ਵਿੱਚੋਂ। ਔਰ ਇਹ ਵੀ ਨਹੀਂ ਕਿ ਜਿਹੜਾ ਫੁੱਲ ਦੇਖਿਆ ਉਹ 'ਤੇ ਬੈਠ ਗਏ। ਇਹ ਪਹਿਲੇ ਪੈਰਾਂ ਨਾਲ ਟੇਸਟ ਕਰਦੀ ਹੈ ਉਹਨੂੰ,
ਪੈਰਾਂ ਨਾਲ?
ਪੈਰਾਂ ਨਾਲ ਟੇਸਟ ਕਰਦੀ ਹੈ। ਇਹ ਬਸ ਜਿਵੇਂ ਸੈਂਸਰ ਲੱਗੇ ਹੁੰਦੇ ਆ, ਇਹ ਪੈਰਾਂ ਨਾਲ ਹੀ ਟੇਸਟ ਕਰਦੇ ਆ।
ਪੈਰਾਂ ਨਾਲ ਕਿਵੇਂ ਟੇਸਟ ਕਰ ਲੈਂਦੇ?
ਵੈਸੇ ਇਹਨੂੰ ਸੁਣਦਾ ਸੁਣਦਾ ਕੁਝ ਨਹੀਂ, ਵਾਈਬ੍ਰੇਸ਼ਨ 'ਤੇ ਹੀ, ਸੁਣਦਾ ਨਹੀਂ ਹੈ, ਵਾਈਬ੍ਰੇਸ਼ਨ ਨਾਲ ਹੀ ਹੈ।
ਸੁਣਦਾ ਨਹੀਂ ਗਾ। ਹੂੰ ਹੂੰ
ਅਤੇ ਇਹ ਟੇਸਟ ਕਰਕੇ ਫਿਰ ਜਿਹੜਾ ਫੁੱਲ ਪਸੰਦ ਹੋਏਗਾ ਉਹ 'ਚੋਂ ਨੈਕਟਰ ਕਲੈਕਟ ਕਰਨਗੇ।
ਹੂੰ
ਕੁਛ ਬਟਰਫਲਾਈਜ਼ ਐਸੀਆਂ ਜਿਹੜੀ ਬਰਡ ਡਰੋਪਿੰਗਸ ਦੇ ਉੱਤੇ, ਜਿਹੜੇ ਚਿੜੀਆਂ ਚੁੜੀਆਂ ਜਿਹੜੀ ਬਿੱਠ ਕਰਦੀਆਂ, ਉਹਨਾਂ ਦੇ ਵਿੱਚੋਂ ਆਪਣਾ ਫੂਡ ਲੈਂਦੀਆਂ। ਕੁਛ ਇਹ ਹੈ ਵੀ ਜਿੱਦਾਂ ਜਾਨਵਰਾਂ ਦਾ ਜਿਹੜਾ ਉਹ ਗੋਹਾ ਹੈ, ਉਹਦੇ ਵਿੱਚੋਂ ਆਪਣਾ ਫੂਡ ਲੈਂਦੀਆਂ। ਕੁਛ ਐਸੀਆਂ ਜਿਹੜੀਆਂ ਡੈਡ ਐਨੀਮਲਸ, ਜਿਹੜੇ ਜੰਗਲ 'ਚ ਕੋਈ ਮਰ ਗਏ ਜਾਨਵਰ, ਉਹਦੇ 'ਚੋਂ ਆਪਣਾ ਫੂਡ ਕਲੈਕਟ ਕਰਨਗੀਆਂ। ਔਰ ਇੱਕ ਕੁਛ ਬਟਰਫਲਾਈਜ਼ ਐਸੀਆਂ ਹੈਗੀਆਂ ਜਿਹੜੀਆਂ ਜਿਹੜੇ ਫਰੂਟਸ ਗਲ ਸੜ ਜਾਂਦੇ ਹੈ, ਅਸੀਂ ਸੁੱਟ ਦਿੰਦੇ ਹਾਂ ਉਹਨੂੰ, ਉਹਨਾਂ ਦੇ ਵਿੱਚੋਂ ਵੀ ਆਪਣਾ ਫੂਡ ਕਲੈਕਟ ਕਰਦੀਆਂ।
ਓਕੇ। ਤੇ ਕਾਹਲੋਂ ਸਾਹਿਬ, ਤੁਸੀਂ ਆਮ ਤੁਹਾਨੂੰ ਦੇਖਿਆ ਬੜਾ ਵੱਡਾ ਤੁਹਾਡੇ ਕੋਲ ਕੈਮਰਾ ਮੋਢੇ 'ਤੇ ਪਾ ਕੇ ਘੁੰਮਦੇ ਜੇ ਤੁਸੀਂ, ਜਦੋਂ ਤੁਸੀਂ ਪਾਰਕਾਂ 'ਚ ਨਿਕਲਦੇ ਜੇ ਤੇ ਸਭ ਤੋਂ ਵੱਧ ਕਿਹੜੇ ਚੰਡੀਗੜ੍ਹ 'ਚ ਕਿਹੜੀ ਥਾਂ 'ਤੇ ਕਿਹੜੇ ਪਾਰਕਾਂ 'ਚ ਜ਼ਿਆਦਾ ਤੁਹਾਨੂੰ ਇਹ ਮਿਲਦੀਆਂ ਨੇ ਤਿੱਤਲੀਆਂ?
ਇਹ ਨਾ ਡਿਫਰੈਂਟ ਡਿਫਰੈਂਟ ਚੀਜ਼ਾਂ ਜਗ੍ਹਾ ਹੈਗੀਆਂ, ਜਿਵੇਂ ਜ਼ਿਆਦਾਤਰ ਕਿ ਹਰੇਕ ਸਪੀਸੀਜ਼ ਤੁਹਾਨੂੰ ਬਟਰਫਲਾਈ ਪਾਰਕ 'ਚ ਮਿਲ ਜਾਏਗੀ, ਯੂਨੀਵਰਸਿਟੀ ਬੋਟੈਨੀਕਲ ਗਾਰਡਨ 'ਚ ਮਿਲ ਜਾਏਗੀ।
ਓਕੇ।
ਔਰ ਕੁਛ ਜਿਹੜੀਆਂ ਸਪੀਸੀਜ਼ ਸ਼ਹਿਰ 'ਚ ਨਹੀਂ ਮਿਲਦੀਆਂ, ਉਹ ਤੁਹਾਨੂੰ ਫੋਰੈਸਟ ਕਾਉਂਸਲ ਫੋਰੈਸਟ ਚੱਲ ਜਾਓ, ਨੈਪਲੀ ਫੋਰੈਸਟ ਚੱਲ ਜਾਓ, ਉੱਥੇ ਤੁਹਾਨੂੰ ਮਿਲ ਜਾਣਗੀਆਂ। ਸੋ
ਤੇ ਚੰਡੀਗੜ੍ਹ ਵੀ ਬਟਰਫਲਾਈ ਪਾਰਕ ਹੈਗਾ?
ਚੰਡੀਗੜ੍ਹ 'ਚ ਬਟਰਫਲਾਈ ਪਾਰਕ ਹੈ ਛੱਬੀ ਸੈਕਟਰ ਦੇ ਵਿੱਚ।
ਛੱਬੀ 'ਚ ਕਿੱਥੇ ਆ ਜੀ?
ਛੱਬੀ 'ਚ ਜਿੱਥੇ ਮਹਾਤਮਾ ਗਾਂਧੀ ਇੰਸਟੀਚਿਊਟ ਹੈ ਜਾਂ ਗੁਰੂ ਗੋਬਿੰਦ ਸਿੰਘ ਕਾਲਜ ਦੇ ਬਿਲਕੁਲ ਨਾਲ ਬਾਉਂਡਰੀ ਹੈ ਉਹਦੀ।
ਹਾਂ ਹਾਂ, ਚੰਡੀਗੜ੍ਹ ਪ੍ਰਸ਼ਾਸਨ ਨੇ ਬਣਾਇਆ?
ਚੰਡੀਗੜ੍ਹ ਪ੍ਰਸ਼ਾਸਨ।
ਕੀ ਉਹਦੇ 'ਚ ਕੀ ਹੈ ਫਿਰ? ਕੀ ਪਾਰਕ?
ਉਹਦੇ 'ਚ ਇਸ ਤਰ੍ਹਾਂ ਹੈ ਕਿ ਉਹ ਸਭ ਤੋਂ ਪਹਿਲੇ ਉਹ ਜਿਹੜੀ ਜਗ੍ਹਾ ਸੀਗੀ ਨਾ, ਉੱਥੇ ਡਾਕਟਰ ਐਸ ਕੇ ਸ਼ਰਮਾ ਹੁੰਦੇ ਸੀਗੇ।
ਹੂੰ ਠੀਕ ਹੈ।
ਉਹਨਾਂ ਨੇ ਹੋਰਟੀਕਲਚਰ ਦੇ ਉਹ ਹੁੰਦੇ ਸੀ, ਅਤੇ ਉਹਨਾਂ ਨੇ ਕੀ ਕੀਤਾ, ਉੱਥੇ ਗੌਰਮੈਂਟ ਲੈਂਡ ਦੇ ਉੱਤੇ ਨਰਸਰੀ ਬਣਾ ਦਿੱਤੀ। ਕਾਫੀ ਪਲਾਂਟੇਸ਼ਨ ਉੱਥੇ ਕੀਤੀ ਹੋਈ ਹੈ ਉਹਨਾਂ ਨੇ, ਲੀਚੀ ਦੀ, ਹੋਰ ਆੜੂ ਊੜੂ ਸਾਰਾ ਕੁਛ ਕੀਤਾ ਹੋਇਆ ਉਹਨਾਂ ਨੇ।
ਠੀਕ ਹੈ।
ਲੇਟਰ ਔਨ ਫੋਰੈਸਟ ਡਿਪਾਰਟਮੈਂਟ ਨੇ ਕਿਹਾ ਇਹ ਤਾਂ ਲੈਂਡ ਸਾਡੀ ਹੈ, ਉਹਨਾਂ ਨੇ ਲੈਂਡ ਕੈਪਚਰ ਕੀਤੀ।
ਅੱਛਾ। ਓਕੇ।
ਉਦੋਂ ਈਸ਼ਵਰ ਸਿੰਘ ਸੀਗੇ ਸੀ ਸੀ ਐਫ, ਉਹਨਾਂ ਨੇ ਲੈਂਡ ਕੈਪਚਰ ਕੀਤੀ।
ਹੂੰ ਹੂੰ ਹੂੰ
ਕੈਪਚਰ ਕੀ ਕਰ ਕਰਨ ਤੋਂ ਬਾਅਦ ਫਿਰ ਉੱਥੇ ਇਹਨਾਂ ਨੇ ਮਨ ਬਣਾਇਆ, ਫਿਰ ਸੰਤੋਸ਼ ਕੁਮਾਰ ਜੀ I F S ਆ ਗਏ ਸੀਗੇ, ਉਹਨਾਂ ਨੇ ਮਨ ਬਣਾਇਆ ਕਿ ਇੱਥੇ ਬਟਰਫਲਾਈ ਪਾਰਕ ਬਣਾਇਆ ਜਾਵੇ।
ਹੂੰ ਓਕੇ।
ਫਿਰ ਉਹ ਬਟਰਫਲਾਈ ਪਾਰਕ ਜਦੋਂ ਬਣਿਆ ਅਤੇ ਜਿਹੜੇ ਹੁਣ ਪ੍ਰੈਜ਼ੈਂਟ ਸੀ ਸੀ ਐਫ ਹੈਗੇ ਆ ਸੌਰਵ ਕੁਮਾਰ ਜੀ I F S, ਔਰ ਇਹਨਾਂ ਦੇ ਨਾਲ ਇੱਕ ਕਰਮ ਸਿੰਘ, ਉਹ ਰੇਂਜਰ ਸੀ ਉਦੋਂ, ਉਹ ਟੈਕਨੀਕਲੀ ਵੀ ਇੰਜੀਨੀਅਰਿੰਗ ਦਾ ਵੀ ਕਾਫੀ ਉਹ ਐਕਸਪਰਟ ਸੀ।
ਹੂੰ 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 ਹੂੰ
ਫਿਰ ਇਹਨਾਂ ਨੇ ਮਿਲ ਕੇ ਸੰਤੋਸ਼ ਕੁਮਾਰ, ਸੌਰਵ ਜੀ ਔਰ ਕਰਨ ਸਿੰਘ ਨੇ ਫਿਰ ਉੱਥੇ ਇੱਕ ਗਲਾਸ ਹਾਊਸ ਬਣਾਇਆ ਤਾਂ ਕਿ ਇਨਡੋਰ ਉੱਥੇ ਬਰੀਡਿੰਗ ਕਰਾਈ ਜਾਏ।
ਓਕੇ।
ਹਾਂਜੀ, ਓਪਨ ਦੇ ਵਿੱਚ ਫਿਰ ਉਹਨਾਂ ਨੇ ਉਸ ਤੋਂ ਬਾਅਦ ਜਿਹੜੇ ਆਏ ਡਾਕਟਰ ਅਬਦੁਲ ਕਿਊਮ ਆਏ, ਡਾਕਟਰ ਕੁਲਦੀਪ ਕੁਲਦੀਪ ਸ਼ਰਮਾ ਜੀ ਆਏ I F S, ਫਿਰ ਆਪਣੇ ਦਲਾਈ ਸਾਹਿਬ ਆਏ ਸੀ ਸੀ ਐਫ।
ਹੂੰ ਹੂੰ ਹੂੰ
ਇਹਨਾਂ ਨੇ ਕਾਫੀ ਐਫਰਟਸ ਕੀਤੀਆਂ ਉਹਨੂੰ ਡਿਵੈਲਪ ਕਰਨ 'ਚ, ਔਰ ਮੈਂ ਫੋਰਚੂਨੇਟ ਹਾਂ ਕਿ ਸਿੰਸ ਬਿਗਨਿੰਗ ਮੈਂ ਸਾਰਿਆਂ ਨਾਲ ਜੁੜਿਆ ਰਿਹਾ ਉਹਨੂੰ ਡਿਵੈਲਪ ਕਰਨ 'ਚ, ਕਿਉਂਕਿ ਉਦੋਂ ਮੇਰਾ ਨਵਾਂ ਨਵਾਂ ਟੇਸਟ ਬਣਿਆ ਸੀਗਾ।
ਹੂੰ ਓਕੇ। ਹੂੰ
ਇਨ ਬਿਟਵੀਨ ਕੀ ਹੋਇਆ, ਉੱਥੇ ਪਾਰਕ ਬਣਾਉਣ ਦੇ ਵਿੱਚ ਨਾ ਕਈ ਔਰਗਨਾਈਜੇਸ਼ਨਾਂ ਵਿਰੋਧ ਕਰਨ ਲੱਗੀਆਂ ਕਿ ਇਹ ਸੂਟੇਬਲ ਪਲੇਸ ਨਹੀਂ ਹੈ, ਇਹ ਵੋ, ਅਤੇ ਮੈਂ ਵੀ ਵਿੱਚ ਫਿਰ ਕੁੱਦ ਪਿਆ।
ਉਹ ਕਿਉਂ? ਹੂੰ
ਫਿਰ ਮੈਂ ਉਹਨਾਂ ਨੂੰ ਜਸਟੀਫਾਈ ਕੀਤਾ ਹੈ ਕਿ ਸੂਟੇਬਲ ਪਲੇਸ ਇਸ ਕਰਕੇ ਹੈ ਕਿ ਇੱਥੇ ਵੈਜੀਟੇਸ਼ਨ ਹੈ, ਪਲੱਸ ਲੇਕ ਨੇੜੇ ਹੈ, ਪਲੱਸ ਇੱਥੇ ਫੋਰੈਸਟਡ ਏਰੀਆ ਜਿਹੜਾ ਨੇੜੇ ਹੈਗਾ, ਉਸ ਤੋਂ ਬਾਅਦ ਇੱਥੇ ਵਾਟਰ ਬਾਡੀ ਹੈ, ਉਹਦੇ ਵਿੱਚ ਇੱਕ ਵਾਟਰ ਬਾਡੀ ਵੀ ਹੈ, ਅਤੇ ਇਸ ਕਰਕੇ ਇਹ ਸੂਟੇਬਲ ਪਲੇਸ ਹੈ।
ਓਕੇ।
ਹੁਣ ਅੱਜ ਦੀ ਡੇਟ ਦੇ ਵਿੱਚ ਇੱਕ ਸੌ ਬਿਆਸੀ ਦੇ ਕਰੀਬ ਉੱਥੇ ਹੋਸਟ ਪਲਾਂਟ ਹੈ।
ਅੱਛਾ ਜੀ।
ਹਾਂਜੀ, ਉਹ ਮੇਰੇ ਖਿਆਲ ਅੱਜ ਤੱਕ ਕਿਸੇ ਨੇ।
ਨਹੀਂ, ਬਟਰਫਲਾਈ ਪਾਰਕ ਬੰਦਾ ਸੋਚਦਾ ਬਟਰਫਲਾਈ ਪਾਰਕ ਜਾਣਾ ਤੇ ਉੱਥੇ ਤਿੱਤਲੀਆਂ ਉੱਡਦੀਆਂ ਫਿਰਨਗੀਆਂ।
ਹਾਂਜੀ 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 ਮਿਲਣ ਗਿਆ।
ਅੱਛਾ, ਮਿਲਣਗੀਆਂ ਉੱਥੇ?
ਉਹ ਤੋਂ ਪਹਿਲੇ ਪਹਿਲੇ ਕੀ ਹੋਇਆ ਨਾ, ਸ਼ੁਰੂ ਸ਼ੁਰੂ 'ਚ ਪ੍ਰੈਸ ਰਿਪੋਰਟਰ ਗਏ, ਪ੍ਰੈਸ ਰਿਪੋਰਟਰਾਂ ਦੇ ਬ੍ਰੇਨ 'ਚ ਇਹ ਸੀਗਾ ਕਿ ਗੁੱਛੇ ਦੇ ਗੁੱਛੇ ਮਿਲਣਗੇ।
ਹਾਂ ਹਾਂ ਹੂੰ ਹੂੰ
ਉਹ ਗਏ, ਬੜੇ ਆਰਟੀਕਲ ਆਏ, there is no butterfly in butterfly park ਹੈ, ਬਹੁਤ ਕੁਛ ਆਇਆ।
ਉਹ ਅੱਛਾ, ਓਕੇ।
ਲੇਕਿਨ ਇਹਨਾਂ ਦੇ ਆਪਣੀ ਆਪਣੀ ਇੱਕ ਜਗ੍ਹਾ ਹੁੰਦੀ ਹੈ, ਕਿਹਨੇ ਕਿੱਥੇ ਸੈਟਲ ਹੋਣਾ ਹੈ, ਕਿਹਨੇ ਕਿੱਥੇ ਮਿਲਣਾ ਹੈ।
ਹਾਂ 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 ਹੂੰ
ਹੁਣ ਚੰਡੀਗੜ੍ਹ ਦੇ ਵਿੱਚ ਕੁਛ ਸਪੀਸੀਜ਼ ਹੈ, ਉਹ ਤੁਹਾਨੂੰ ਬਾਕੀ ਐਲਸਵੇਅਰ ਬਹੁਤ ਘੱਟ ਮਿਲਣਗੀਆਂ, ਲੇਕਿਨ ਸੈਕਟਰੀਏਟ ਦੀ ਬੈਕ ਸਾਈਡ ਦੇ ਵਿੱਚ ਜਿਹੜਾ ਰਜਿੰਦਰਾ ਪਾਰਕ ਹੈ ਸ਼ਾਇਦ, ਉੱਥੇ ਹੀ ਉਹ ਤੁਹਾਨੂੰ ਮਿਲਣਗੀਆਂ ਕਾਫੀ ਪਲੰਟੀ 'ਚ।
ਹੂੰ ਜੀ ਜੀ ਓਕੇ
ਇਸ ਤਰ੍ਹਾਂ ਆਪਣੀ ਆਪਣੀ ਹੈਬ ਹੱਬ ਹੈ। ਜੇ ਤੁਸੀਂ ਮੈਨੂੰ ਪੁੱਛੋ ਫਲਾਣੀ ਬਟਰਫਲਾਈ ਦੇਖਣੀ ਹੈ, ਤਾਂ ਮੈਂ ਟੈਂਟੇਟਿਵਲੀ ਦੱਸ ਦੂੰਗਾ ਕਿ ਫਲਾਣੀ ਥਾਂ 'ਤੇ ਦਿਖ ਸਕਦੀ ਹੈ।
ਓਕੇ ਓਕੇ
ਹਾਂਜੀ, ਸੋ ਇਸ ਤਰ੍ਹਾਂ ਫਿਰ ਇਹ ਜਦੋਂ ਬਟਰਫਲਾਈ ਪਾਰਕ ਇਹ ਬਣ ਗਿਆ, ਉਸ ਤੋਂ ਬਾਅਦ ਇਹਦੇ 'ਚ ਡਿਵੈਲਪਮੈਂਟ ਕੀਤੀਆਂ ਅਤੇ ਇਹਦੀ ਇਨੈਗੋਰੇਸ਼ਨ ਹੋਈ।
ਹੂੰ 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 ਹੂੰ
ਐਡਵਾਈਜ਼ਰ ਸਾਹਿਬ ਨੇ ਇਨੈਗੋਰੇਸ਼ਨ, ਐਸ ਕੇ ਸ਼ਰਮਾ ਸੀ ਸ਼ਾਇਦ, ਉਹਨਾਂ ਨੇ ਇਨੈਗੋਰੇਸ਼ਨ ਕੀਤੀ, ਤਾਂ ਫਸਟ ਟਾਈਮ ਮੈਂ ਕਾਫੀ ਵੱਡੇ ਵੱਡੇ ਫੋਟੋਗ੍ਰਾਫਸ, ਚਾਲੀ ਫੋਟੋਗ੍ਰਾਫ ਮੈਂ ਉੱਥੇ ਡਿਸਪਲੇ ਕੀਤੇ ਜਿਸ ਦਿਨ ਇਹ ਇਨੈਗੋਰੇਸ਼ਨ ਹੋਈ ਹੈ।
ਹੂੰ ਓਕੇ, ਪਾਰਕ।
ਤੇ ਉਹ ਹਾਂਜੀ, ਤੇ ਉਹ ਸ਼ਰਮਾ ਜੀ ਨੇ ਕਾਫੀ ਐਪਰੀਸ਼ੀਏਟ ਕੀਤੀਆਂ ਪਿਕਚਰਸ ਉਹ, ਕਿਉਂਕਿ ਉਦੋਂ ਸੀਗਾ ਨਾ ਫੋਟੋਗ੍ਰਾਫੀ ਨਾਲ ਰਿਲੇਟਡ ਸੀਗੇ, ਤਾਂ ਪਿਕਚਰ ਉਹੀ ਖਿੱਚਣੀ ਹੈ ਜਿਹੜੀ ਬਿਲਕੁਲ ਕਰੈਕਟ ਹੋਵੇ।
ਹੂੰ ਹੂੰ
ਹੁਣ ਸਾਡਾ ਟਰੈਂਡ ਚੇਂਜ ਹੋ ਗਿਆ ਹੈ ਕਿ ਚਾਹੇ ਰਿਕਾਰਡ ਸ਼ਾਟ ਵੀ ਮਿਲਦਾ ਹੋਵੇ, ਨਵੀਂ ਸਪੀਸੀਜ਼ ਤਾਂ ਹੈ ਨਾ।
ਓਕੇ, ਬਿਲਕੁਲ ਠੀਕ।
ਜੇ ਇਹੀ ਵੇਟ ਕਰਦੇ ਰਹੀਏ ਕਿ ਫੋਕਸ ਨਹੀਂ ਹੋਇਆ, ਇਹ ਨਹੀਂ ਹੋਇਆ, ਲਾਈਟ ਨਹੀਂ ਠੀਕ ਪੈ ਰਹੀ, ਫਿਰ ਉਹ ਕਲਿੱਕ ਨਹੀਂ ਕੀਤੀਆਂ ਜਾ ਸਕਦੀਆਂ।
ਤੇ ਕੰਵਰ ਸਾਹਿਬ, ਪਤਾ ਲੱਗਾ ਤੁਸੀਂ ਹੋਰ ਵੀ ਪਾਰਕ ਡਿਵੈਲਪ ਕਰ ਰਹੇ ਜੇ, ਬਟਰਫਲਾਈ ਪਾਰਕ?
ਹਾਂਜੀ, ਇਹ ਪਾਰਕ ਦੇਖ ਕੇ ਜਦੋਂ ਗਏ ਹੈ ਨਾ, ਉਸ ਤੋਂ ਬਾਅਦ ਮੈਂ ਗੌਰਮੈਂਟ ਕਾਲਜ ਜਿਹੜਾ ਹੈ ਸੈਕਟਰ ਗਿਆਰਾਂ 'ਚ, ਉੱਥੇ ਬਣਾਇਆ butterfly park.
ਜੀ, Okay.
M C M college ਦੇ ਵਿੱਚ ਬਣਾਇਆ ਹੈ, ਕਿੰਨੇ ਪ੍ਰਾਈਵੇਟ ਸਕੂਲਾਂ 'ਚ ਬਣਾਇਆ, ਦੋ ਗੌਰਮੈਂਟ ਸਕੂਲਾਂ 'ਚ ਬਣਾਇਆ।
ਹੂੰ ਹੂੰ ਓਕੇ।
ਔਰ ਰੀਸੈਂਟਲੀ ਮੈਂ ਗੁੜਗਾਉਂ ਦੇ ਵਿੱਚ ਨਾ ਇੱਕ ਵੈਸਟਰਨ ਹੋਟਲ ਦੀ ਚੇਨ ਹੈ ਉੱਥੇ ਉਹਨਾਂ ਨੇ ਮੈਨੂੰ ਅਪਰੋਚ ਕੀਤਾ ਸੀਗਾ, ਅਤੇ ਫਿਰ ਮੈਂ ਉੱਥੇ ਜਾ ਕੇ ਉੱਥੇ ਸੈਟਅਪ ਕੀਤਾ ਬਟਰਫਲਾਈ ਪਾਰਕ।
ਜੀ, ਵਾਹ।
ਅਤੇ ਹੁਣੀ ਮੈਂ ਪਰਸੋਂ ਹੀ ਮੈਂ ਉੱਥੋਂ ਫੋਨ ਕਰਕੇ ਪੁੱਛਿਆ ਵੀ ਜਿਹੜੇ ਪਲਾਂਟ ਲਗਾਏ ਸੀਗੇ, ਕਹਿੰਦੇ ਜੀ ਬੜੀਆਂ ਤਿੱਤਲੀਆਂ ਉੱਥੇ।
ਵਾਹ, ਅੱਛਾ।
ਹਾਂਜੀ।
ਹੂੰ ਹੂੰ ਤੇ ਕੋਈ ਹੋਰ ਵੀ ਅੱਗੇ ਕੋਈ ਪ੍ਰੋਜੈਕਟ ਕੋਈ?
ਇੱਕ ਇੱਥੇ ਬਣਾਇਆ ਮੈਂ ਡੇਰਾ ਬੱਸੀ ਜਿਹੜਾ ਹੈ ਕਾਲਜ, ਥਾਪਰ ਕਾਲਜ, ਇੱਕ ਉੱਥੇ ਬਣਾਇਆ।
ਹੂੰ ਹੂੰ
ਔਰ ਜਿੱਥੇ ਜਿੱਥੇ ਮੈਨੂੰ ਕੋਈ ਅਪਰੋਚ ਕਰਦਾ ਨਾ ਤਾਂ ਮੈਨੂੰ ਖੁਸ਼ੀ ਹੁੰਦੀ ਹੈ।
ਹੂੰ
ਮੈਂ ਤਾਂ ਕਹਿੰਦਾ ਲੋਕ ਘਰ ਦੇ ਵਿੱਚ ਹੀ ਬਣਾਉਣ ਬਟਰਫਲਾਈ ਪਾਰਕ।
ਬਣਾ ਸਕਦੇ।
ਬਿਲਕੁਲ, ਤਿੰਨ ਚਾਰ ਪਲਾਂਟ ਹੈ, ਜਿਵੇਂ ਹਾਂਜੀ ਨਹੀਂ, ਕੜ੍ਹੀ ਪੱਤਾ ਲਾ ਲਓ, ਨਿੰਬੂ ਦਾ ਪਲਾਂਟ ਲਗਾ ਲਓ, ਇੱਕ ਦੋ ਹੋਰ ਇੱਦਾਂ ਦੇ ਪੌਦੇ ਆ ਉਹ ਤੁਸੀਂ ਲਗਾ ਲਓ।
ਘਰ 'ਚ ਤਿੱਤਲੀਆਂ ਘੁੰਮਦੀਆਂ ਹੋਣ ਤੇ ਵੈਸੇ ਨਜ਼ਾਰਾ ਜਿਹਾ ਆਉਂਦਾ। ਓਕੇ, ਅੱਛਾ।
ਔਰ ਪਲੱਸ ਕੀ ਹੈ, ਘਰ ਦੇ ਵਿੱਚ ਤੁਹਾਡੇ ਜਿੰਨਾ ਵੀ ਫਰੂਟ ਜਿਹੜਾ ਖਰਾਬ ਹੋ ਜਾਂਦਾ, ਜ਼ਿਆਦਾ ਪੱਕ ਜਾਂਦਾ, ਅਸੀਂ ਸੁੱਟ ਦਿੰਦੇ ਹਾਂ ਡਸਟਬਿਨ 'ਚ।
ਹੂੰ ਹੂੰ ਜੀ।
ਸੁੱਟਣ ਦੀ ਬਜਾਏ ਇੱਕ ਯੈਲੋ ਕਲਰ ਦੀ ਪਲਾਸਟਿਕ ਦੀ ਪਲੇਟ ਲਓ ਜਾਂ ਰੈੱਡ ਕਲਰ ਦੀ, ਉਹ ਅਟਰੈਕਟਿਵ ਹੁੰਦੀ ਹੈ। ਉਹਦੇ ਵਿੱਚ ਤੁਸੀਂ ਉਹਦੇ ਸਲਾਈਸ ਕੱਟ ਕੇ ਰੱਖ ਦਿਓ, ਤੁਹਾਡੇ ਘਰ ਦੇ ਵਿੱਚ ਹੀ ਬਟਰਫਲਾਈ ਆ ਜਾਣਗੀਆਂ ਸ਼ੁਰੂ।
ਵਾਹ, ਕਿਆ ਬਾਤ ਹੈ। Thank you Kanwar ਸਾਹਿਬ, ਬਹੁਤ ਮਿਹਰਬਾਨੀ। ਸੋ ਜਾਂਦੇ ਜਾਂਦੇ ਕੁਲਭੂਸ਼ਣ ਕੰਵਰ ਹੋਣਾ ਨੇ ਜਿੱਥੇ ਤਿੱਤਲੀਆਂ ਦੀ ਦੁਨੀਆ ਦੇ ਨਜ਼ਾਰੇ ਦਿਖਾਤੇ, ਮੈਨੂੰ ਲੱਗਦਾ ਜਿਹੜਾ ਇਹ ਪ੍ਰੋਗਰਾਮ ਦੇਖੂਗਾ ਉਹਨੂੰ ਤਿੱਤਲੀਆਂ ਅੱਗੇ ਨੱਚਦੀਆਂ ਟੱਪਦੀਆਂ ਨਜ਼ਰ ਆਉਣਗੀਆਂ। ਪਰ ਵੱਡੀ ਗੱਲ ਉਹਨਾਂ ਨੇ ਇਹ ਵੀ ਕਹੀ ਹੈ ਕੰਵਰ ਸਾਹਿਬ ਨੇ ਵੀ ਤੁਸੀਂ ਆਪਣੇ ਘਰ ਵਿੱਚ ਵੀ ਬਟਰਫਲਾਈ ਪਾਰਕ ਬਣਾ ਸਕਦੇ।